DC ਸਾਹਿਬ ਦੀ ਦੇਖ ਰੇਖ 'ਚ ਬਣ ਰਿਹਾ ਵਾ, ਤਾਂ ਇੱਥੇ ਜਿਹੜਾ ਕੰਮ ਸਾਲ ਇੱਕ 'ਚ ਹੋਣਾ ਸੀਗਾ, ਉਹ 3 ਮਹੀਨਿਆਂ 'ਚ ਹੋਣ ਜਾ ਰਿਹਾ ਵਾ।
ਬੜੀ ਖੁਸ਼ੀ ਹੁੰਦੀ ਹੈ, ਥੋੜਾ ਲੇਟ ਜ਼ਰੂਰ ਹੋਇਆ, ਬਟ ਹੁਣ 15 ਜਨਵਰੀ ਇਹ ਸਾਡੀ ਡੈਡਲਾਈਨ ਅਸੀਂ ਫਿਕਸ ਕੀਤੀ ਹੈ। MLA ਸਾਹਿਬ ਵੀ ਇੱਥੇ ਮੌਜੂਦ ਨੇ, ਬਾਕੀ ਸਾਰੇ ਕਾਉਂਸਲਰ ਸਾਹਿਬਾਨ ਨੇ, DO madam ਵੀ ਇੱਥੇ ਨੇ ਤੇ ਇੰਪਰੂਵਮੈਂਟ ਟਰਸਟ ਵਾਲੇ ਇੰਜੀਨੀਅਰਸ ਵੀ ਹੈ ਔਰ ਠੇਕੇਦਾਰ ਸਾਹਿਬ ਵੀ ਨੇ। ਉਹਨਾਂ ਨੇ ਸਾਨੂੰ 15 ਜਨਵਰੀ ਲਾਸਟ ਜਿਹੜੀ ਹੈਗੀ ਡੈਡਲਾਈਨ ਦੱਸੀ ਹੈ। 16 ਜਨਵਰੀ ਅਸੀਂ ਸਕੂਲ ਦਾ ਜਿਹੜਾ ਹੈਗਾ ਉਹ 16 ਜਨਵਰੀ ਤੋਂ ਬਾਅਦ ਇਹ ਬੱਚਿਆਂ ਵਾਸਤੇ ਇਹਨੂੰ ਸਮਰਪਿਤ ਕਰਦਾ।
ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਇਹ ਜਲਦੀ 3 ਮਹੀਨਿਆਂ ਦੇ ਅੰਦਰ ਅੰਦਰ, DC ਸਾਹਿਬ ਨੇ ਅੱਜ ਕਹਿਤਾ, 3 ਮਹੀਨਿਆਂ ਦੇ ਅੰਦਰ ਅੰਦਰ ਉਹਦੇ ਵਿੱਚ ਸਾਡੇ ਸਪੁਰਦ ਕੀਤਾ ਜਾਊਗਾ ਸਕੂਲ। ਔਰ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੁੰਦੀ ਆ ਕਿ ਹਲਕਾ ਸੈਂਟਰ ਦਾ ਇਹ ਸਕੂਲ ਜਿਹੜਾ ਵਾ, ਪੰਜਾਬ ਦੇ ਸਾਰੇ ਸਕੂਲਾਂ ਨਾਲੋਂ ਨੰਬਰ 1 ਬਣਨ ਜਾ ਰਿਹਾ ਵਾ ਇਹ।
ਹਾਂਜੀ, ਇਹ ਥੋੜਾ ਜਿਹਾ ਪਿਛੜਿਆ ਹੋਇਆ ਇਲਾਕਾ ਸੀ, ਇੱਥੇ ਜ਼ਰੂਰਤ ਸੀ ਇਹੋ ਜਿਹੇ ਸਕੂਲ ਦੀ। ਮਿਡਲ ਕਲਾਸ ਲੋਕ ਸਾਡੇ ਵਰਗੇ ਰਹਿੰਦੇ ਹੈਗੇ ਆ ਔਰ ਇਹਨਾਂ ਨੂੰ ਲੋੜ ਸੀ ਵੀ ਸਕੂਲ ਬਹੁਤ ਦੂਰ ਜਾਣਾ ਪੈਂਦਾ ਸੀ ਬੱਚਿਆਂ ਨੂੰ, ਔਰ ਬਿਲਕੁਲ ਏਰੀਏ ਦੇ ਵਿੱਚ ਅੱਜ ਇਹ ਸਕੂਲ ਖੁੱਲ੍ਹਣ ਜਾ ਰਿਹਾ ਹੈਗਾ। ਇਹਦੇ ਨਾਲ ਬਹੁਤ ਵੱਡਾ ਸਾਡੀਆਂ ਧੀਆਂ ਭੈਣਾਂ ਨੂੰ ਫਾਇਦਾ ਹੋਏਗਾ।
ਇਹ ਆਮ ਆਦਮੀ ਪਾਰਟੀ ਸਰਕਾਰ ਆ ਤੇ ਇਹ ਜਿਹੜਾ ਡਾਕਟਰ BR Ambedkar ਬਾਬਾ ਸਾਹਿਬ ਦਾ ਜੋ ਸੁਪਨਾ ਸੀ, ਉਹ ਆਮ ਆਦਮੀ ਪਾਰਟੀ ਸਰਕਾਰ ਪੂਰਾ ਕਰ ਰਹੀ ਆ।
ਅੱਜ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਕਿਦਵਈ ਨਗਰ ਵਿਖੇ ਸਕੂਲ ਆਫ ਐਮੀਨੈਂਸ ਨੇੜੇ ਸੂਫੀਆ ਚੌਂਕ ਤੇ ਚੱਲ ਰਹੇ ਵਿਕਾਸ ਕਾਰਜ ਦਾ ਲੁਧਿਆਣਾ DC ਹਿਮਾਂਸ਼ੂ ਜੈਨ ਜੀ ਦੇ ਨਾਲ ਨਿਰੀਖਣ ਕਰਨ ਲਈ ਪਹੁੰਚੇ।
ਉਹ ਅੱਜ DC ਸਾਹਿਬ ਆਏ ਆ, ਮੈਨੂੰ ਇਹ ਗੱਲ ਦੱਸਦੇ ਹੋਏ ਖੁਸ਼ੀ ਵੀ ਹੁੰਦੀ ਆ ਵੀ ਇਹ ਸਕੂਲ ਅਗਰ DC ਸਾਹਿਬ ਦੀ ਦੇਖ ਰੇਖ 'ਚ ਬਣ ਰਿਹਾ ਵਾ, ਤਾਂ ਇੱਥੇ ਜਿਹੜਾ ਕੰਮ ਸਾਲ ਇੱਕ 'ਚ ਹੋਣਾ ਸੀਗਾ, ਉਹ 3 ਮਹੀਨਿਆਂ 'ਚ ਹੋਣ ਜਾ ਰਿਹਾ ਵਾ। ਇਹ ਮੈਨੂੰ ਇਸ ਗੱਲ ਦੀ ਦੱਸਦੇ ਹੋਏ DC ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਹਲਕਾ ਸੈਂਟਰ ਦੇ ਸਾਡੇ ਕੌਂਸਲਰ ਰਾਜੂ ਬਾਬਾ ਜੀ, ਭਾਰਤੀ ਜੀ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਤੇ ਇਲਾਕਾ ਨਿਵਾਸੀ ਜਿੰਨੇ ਵੀ ਖੜੇ ਆ ਸਾਰੇ, ਇਸ ਗੱਲੋਂ DC ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਫਸਰ ਦੀ ਜਦੋਂ ਨੀਅਤ ਕਰਨ ਦਾ ਕੰਮ ਹੋਵੇ ਤਾਂ ਮੈਨੂੰ ਇਸ ਗੱਲ ਦਾ ਦੱਸ ਦਿਓ, DC ਸਾਹਿਬ ਦੂਜਾ ਚੱਕਰ ਆ ਇੱਥੇ, ਇਹ ਤੀਜਾ ਚੱਕਰ ਆ। ਤੀਸਰੇ ਚੱਕਰ ਦੇ ਵਿੱਚ ਜਦੋਂ ਵੀ ਆਏ ਆ, ਜੇ ਕੋਈ ਪੈਸੇ ਦੀ ਇਸ਼ੂ ਹੋਇਆ, ਠੇਕੇਦਾਰ ਨੇ ਕਿਹਾ ਤਾਂ DC ਸਾਹਿਬ ਨੇ ਕਿਹਾ ਪੇਮੈਂਟ ਮੈਂ ਕਰਦਾ ਵਾਂ, ਤੁਸੀਂ ਮੈਨੂੰ ਬਾਅਦ ਚ ਮੇਰੇ ਖਾਤੇ 'ਚ ਦੇ ਦਿਓ। ਇਹ ਸਾਡੇ ਲਈ ਲੱਕੀ ਗੱਲ ਆ, ਕਿਉਂਕਿ ਅਫਸਰ ਇੱਕ ਇੰਨਾ ਜ਼ਿਆਦਾ ਬੋਝ ਪਾ ਕੇ ਕੰਮ ਕਰਾ ਰਹੇ ਆ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਇਹ ਜਲਦੀ 3 ਮਹੀਨਿਆਂ ਦੇ ਅੰਦਰ ਅੰਦਰ, DC ਸਾਹਿਬ ਨੇ ਅੱਜ ਕਹਿਤਾ, 3 ਮਹੀਨਿਆਂ ਦੇ ਅੰਦਰ ਅੰਦਰ ਉਹਦੇ ਵਿੱਚ ਸਾਡੇ ਸਪੁਰਦ ਕੀਤਾ ਜਾਊਗਾ ਸਕੂਲ। ਬੱਚਿਆਂ ਨੂੰ ਵਿੱਦਿਆ ਪ੍ਰਾਪਤ ਹੋਊਗੀ। 3 ਮਹੀਨੇ ਬਾਅਦ ਇਹ ਸਕੂਲ ਦੀ ਓਪਨਿੰਗ ਮੁੱਖ ਮੰਤਰੀ ਸਾਹਿਬ ਤੋਂ ਇਹ ਹੱਥਾਂ ਨਾਲ ਕਰਾਵਾਂਗੇ। ਅਰਵਿੰਦ ਕੇਜਰੀਵਾਲ ਜੀ ਵੀ ਆਉਗੇ ਔਰ DC ਸਾਹਿਬ ਦੀ ਅਧਿਅਕਸ਼ਤਾ ਦੇ ਵਿੱਚ ਇਹ ਸਾਰਾ ਕੰਮ ਹੋਣ ਜਾ ਰਿਹਾ ਵਾ।
ਵਿਧਾਇਕ ਸਾਹਿਬ, ਤਕਰੀਬਨ ਕਿੰਨਾ ਕੁ ਜਿਹੜਾ ਕੰਮ ਉਹ ਹਲੇ ਰਹਿੰਦਾ?
ਦੇਖੋ, ਹੁਣ ਤਾਂ ਸਮਝ ਲਓ ਪੂੰਛ ਰਹਿ ਗਈ, ਸਾਰਾ ਕੁਝ ਹੀ ਹੋ ਗਿਆ। 80% ਕੰਮ ਹੋ ਗਿਆ ਹੋਇਆ, 20% ਰਹਿ ਗਿਆ। 20% ਜਿਹੜਾ ਕੰਮ ਆ, ਉਹ 3 ਮਹੀਨਿਆਂ ਦੇ ਅੰਦਰ ਅੰਦਰ ਪੂਰਾ ਕੀਤਾ ਜਾਊਗਾ। ਔਰ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੁੰਦੀ ਆ ਕਿ ਹਲਕਾ ਸੈਂਟਰ ਦਾ ਇਹ ਸਕੂਲ ਜਿਹੜਾ ਵਾ, ਪੰਜਾਬ ਦੇ ਸਾਰੇ ਸਕੂਲਾਂ ਨਾਲੋਂ ਨੰਬਰ 1 ਬਣਨ ਜਾ ਰਿਹਾ ਵਾ ਇਹ।
ਇਹ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ?
ਇਹ ਪੰਜਵੀਂ ਤੋਂ ਲੈ ਕੇ 10ਵੀਂ ਕਲਾਸ ਤੱਕ ਚੱਲਣਾ, 12ਵੀਂ, ਪਲੱਸ 2 ਤੱਕ, ਪਲੱਸ 2 ਤੱਕ ਆ।
12ਵੀਂ, ਪਲੱਸ 2 ਤੱਕ, ਪਲੱਸ 2 ਤੱਕ।
ਪਲੱਸ 2 ਤੱਕ ਆ। ਇਹ ਸਕੂਲ ਦੇ ਅੰਦਰ ਉਹ ਵਿੱਦਿਆ ਪ੍ਰਾਪਤ ਹੋਣੀ ਆ ਜਿਹੜੀ ਕਨਵੈਂਟ ਤੇ ਵੱਡੇ ਵੱਡੇ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਹੁੰਦੀ ਆ, ਉਹ ਤੋਂ ਵਧੀਆ ਵਿੱਦਿਆ ਜਿਹੜੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਆ, ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੋਚ ਆ ਵੀ ਵਿੱਦਿਆ ਤੇ ਹੈਲਥ, ਇਹ ਦੋ ਚੀਜ਼ਾਂ ਦੇ ਉੱਤੇ 3.5 ਸਾਲ ਹੋ ਗਏ ਪੰਜਾਬ ਸਰਕਾਰ ਦਾ ਪੂਰਾ ਮਿਸ਼ਨ ਬਣਾ ਕੇ ਇਹ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਆ। ਜਿਹੜੀ ਵਿੱਦਿਆ ਦੀ ਕ੍ਰਾਂਤੀ ਆ, ਉਹ ਤੁਹਾਨੂੰ ਅੱਜ ਪੰਜਾਬ 'ਚ ਦੇਖਣ ਨੂੰ ਮਿਲੂਗੀ। ਔਰ ਪੰਜਾਬ ਦੇ ਅੰਦਰ ਸਾਰੇ ਟੀਚਰ ਸਾਹਿਬਾਨ, ਸਾਰੇ ਪ੍ਰਿੰਸੀਪਲ ਸਾਹਿਬਾਨ ਸਰਕਾਰੀ ਸਕੂਲਾਂ ਦੇ ਅੱਜ ਉਹ ਵਿਦਿਆਰਥੀਆਂ ਨੂੰ ਲਾਇਕ ਬਣਾ ਰਹੇ ਆ ਜੋ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਤੁਹਾਨੂੰ ਦੇਖਣ ਨੂੰ ਮਿਲੂ।
ਮੈਨੂੰ ਕਈ ਵਾਰ MLA ਸਾਹਿਬ ਦੇ ਫੋਨ ਵੀ ਆਏ ਇਸ ਨੂੰ ਲੈ ਕੇ ਔਰ ਕਾਫੀ ਰੈਗੂਲਰਲੀ ਮੋਨੀਟਰ ਕਰਦੇ ਹਾਂ ਇਸ ਚੀਜ਼ ਨੂੰ ਵੀ ਸਕੂਲ ਦਾ ਕੰਮ ਬਹੁਤ ਛੇਤੀ ਤੋਂ ਛੇਤੀ ਹੋਣਾ ਚਾਹੀਦਾ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਪਹਿਲਾਂ ਇੱਥੇ ਫੰਡਸ ਦਾ ਇਸ਼ੂ ਆ ਰਿਹਾ ਸੀ, ਕਿਉਂਕਿ ਕੁਝ ਕੁਝ ਕੰਮ ਜਿਹੜੇ ਨਵੇਂ ਨਵੇਂ ਐਡ ਹੋ ਗਏ ਸੀਗੇ, ਜਿਵੇਂ ਰੈਂਪ ਦਾ ਕੰਮ ਹੋ ਗਿਆ ਔਰ ਸਟੇਜਿਸ ਹੋ ਗਈ, ਪਿੱਛੇ ਹੋਰ ਗੇਟਸ ਵਗੈਰਾ ਬਣਾਉਣੇ, ਪਿੱਛੇ ਹੋਰ ਨਰੇਗਾ ਬਲਾਕ ਬਣਾਉਣਾ, ਇੱਕ ਜਿਹੜੀ ਮਿਡ ਡੇ ਮੀਲ ਬਲਾਕ ਬਣਾਉਣਾ, ਤੇ ਵੱਖ-ਵੱਖ ਕੰਮ ਐਡ ਹੋਣ ਕਾਰਨ ਸਕੋਪ ਰਿਵਾਈਜ਼ ਹੋ ਗਿਆ ਸੀ, ਜਿਸ ਕਰਕੇ ਫੰਡਸ ਦੀ ਸ਼ਾਰਟੇਜ ਹੋ ਗਈ ਸੀ ਤੇ ਲਗਭਗ ਕਰੋੜ ਸਵਾ ਕਰੋੜ ਰੁਪਏ ਸ਼ਾਰਟ ਪੈ ਗਿਆ ਸੀ। ਔਰ ਫਿਰ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ, ਜੇਕਰ ਕੋਈ ਵੀ ਫੰਡ ਦੀ ਸ਼ਾਰਟੇਜ ਪੈਂਦੀ ਹੈ ਤੇ ਸਾਡੇ DC ਦਫ਼ਤਰ ਵੱਲੋਂ ਅਸੀਂ ਪੇ ਕਰ ਦਾਂਗੇ, ਸਾਨੂੰ ਉੱਪਰੋਂ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜੋ ਕਦੋਂ ਜਦੋਂ ਵੀ ਆਏਗਾ ਆ ਜਾਏਗਾ। ਤੇ ਇਸ ਕਰਕੇ ਅਸੀਂ ਇੰਪਰੂਵਮੈਂਟ ਟਰਸਟ ਨੂੰ ਵੀ ਥੋੜ੍ਹਾ ਹੱਲਾਸ਼ੇਰੀ ਦੇ ਕੇ ਥੋੜ੍ਹਾ ਅੱਗੇ ਕੰਮ ਤੋਰਿਆ ਸੀ। ਤੇ ਫਿਰ ਉਹਨਾਂ ਨੂੰ ਟੈਂਡਰ ਵਗੈਰਾ ਲਗਾ ਕੇ ਦੁਬਾਰਾ ਸਿਰੇ ਤੋਂ ਟੈਂਡਰ ਲੱਗਿਆ। ਅਗਸਤ ਦੇ ਵਿੱਚ ਉਹਨਾਂ ਦਾ ਟੈਂਡਰ ਮੈਚੁਰ ਹੋ ਕੇ ਸਤੰਬਰ ਕੰਮ ਸ਼ੁਰੂ ਹੋ ਗਿਆ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਇਸ ਥੋੜ੍ਹਾ ਲੇਟ ਜ਼ਰੂਰ ਹੋਇਆ, ਬਟ ਹੁਣ 15 ਜਨਵਰੀ ਇਹ ਸਾਡੀ ਡੈਡਲਾਈਨ ਅਸੀਂ ਫਿਕਸ ਕੀਤੀ ਹੈ। MLA ਸਾਹਿਬ ਵੀ ਇੱਥੇ ਮੌਜੂਦ ਨੇ, ਬਾਕੀ ਸਾਰੇ ਕੌਂਸਲਰ ਸਾਹਿਬਾਨ ਨੇ, DO madam ਵੀ ਇੱਥੇ ਨੇ।
ਤੇ ਇੰਪਰੂਵਮੈਂਟ ਟਰਸਟ ਵਾਲੇ ਇੰਜੀਨੀਅਰਸ ਵੀ ਹੈ ਔਰ ਠੇਕੇਦਾਰ ਸਾਹਿਬ ਵੀ ਨੇ। ਉਹਨਾਂ ਨੇ ਸਾਨੂੰ 15 ਜਨਵਰੀ ਲਾਸਟ ਜਿਹੜੀ ਹੈਗੀ ਡੈਡਲਾਈਨ ਦੱਸੀ ਹੈ। 16 ਜਨਵਰੀ ਨੂੰ ਅਸੀਂ ਸਕੂਲ ਦਾ ਜਿਹੜਾ ਹੈਗਾ ਉਹ 16 ਜਨਵਰੀ ਤੋਂ ਬਾਅਦ ਇਹਨੂੰ ਬੱਚਿਆਂ ਵਾਸਤੇ ਇਹਨੂੰ ਸਮਰਪਿਤ ਕਰ ਦਾਂਗੇ।
ਤੁਸੀਂ 15 ਜਨਵਰੀ ਦੀ ਗੱਲ ਕਰ ਰਹੇ ਹੋ ਤਾਂ ਇਹ ਗੱਲ ਮੰਨੀ ਜਾਏ ਕਿ ਆਉਣ ਵਾਲਾ ਜਿਹੜਾ ਨਿਊ ਸੈਸ਼ਨ ਆ 26 ਵਾਲਾ, ਉਹ ਤੋਂ ਬੱਚੇ ਜਿਹੜੇ ਨੇ ਇੱਥੇ ਪੜ੍ਹਦੇ ਹੋਏ ਨਜ਼ਰ ਆਉਣਗੇ?
ਬਿਲਕੁਲ ਜੀ, ਬਿਲਕੁਲ, 100%, 110% ਇੱਥੇ ਬੱਚੇ ਪੜ੍ਹਦੇ ਨਜ਼ਰ ਆਉਣਗੇ ਜੀ।
ਸਰ, ਕਿੰਨੇ ਕਲਾਸਰੂਮ ਹੈ ਟੋਟਲ ਇੱਥੇ?
ਕਲਾਸਰੂਮ ਟੋਟਲ 40 ਕਲਾਸਰੂਮ ਹੈਗੇ ਜੀ ਟੋਟਲ।
ਦਾਸ ਸੁਖਜੀਤ ਸਿੰਘ ਆਜ਼ਾਦ ਹਲਕਾ ਮੀਡੀਆ ਇੰਚਾਰਜ ਸੈਂਟਰਲ।
ਜੀ,
ਅੱਜ ਸਾਡੇ ਏਰੀਏ ਵਿੱਚ ਵਾਰਡ ਨੰਬਰ 75 ਦੇ ਵਿੱਚ ਜੋ ਸਮਾਰਟ ਸਕੂਲ ਤਿਆਰ ਹੋ ਰਿਹਾ ਪਿਛਲੇ ਕੁਝ ਸਾਲਾਂ ਤੋਂ, ਔਰ ਉਹਦੀ ਅੱਜ ਸ਼੍ਰੀ MLA Shri Ashok Parashar ਪੱਪੀ ਜੀ ਨੇ ਦੁਬਾਰਾ ਵਿਜ਼ਿਟ ਕੀਤਾ ਹੈਗਾ ਔਰ DC ਸਾਹਿਬ ਨੇ ਵਿਜ਼ਿਟ ਕੀਤਾ ਹੈਗਾ। ਜੋ ਕੰਮ ਪੈਂਡਿੰਗ ਚੱਲ ਰਹੇ ਸੀ, ਉਹਨਾਂ ਤੋਂ ਜਾਣੂ ਕਰਾਇਆ ਗਿਆ ਹੈ ਔਰ ਇਹ ਜਲਦੀ ਹੀ ਸਕੂਲ ਜਿਹੜਾ ਹੈਗਾ ਆਮ ਪਬਲਿਕ ਦੇ ਹੱਥਾਂ 'ਚ ਦਿੱਤਾ ਜਾਏਗਾ ਜੀ।
ਜਿੱਦਾਂ ਕਿਹਾ ਜਾ ਰਿਹਾ ਹੈ ਕਿ ਬਈ ਆਉਣ ਵਾਲੀ ਜਿਹੜੀ 15 ਜਨਵਰੀ ਆ, ਉਸ ਨੂੰ ਸਕੂਲ ਮੁਕੰਮਲ ਹੋ ਜਾਏਗਾ, ਲੱਗਦਾ ਵੀ ਨਵਾਂ ਸੈਸ਼ਨ ਆ, ਉਹ ਤੋਂ ਬੱਚੇ ਪੜ੍ਹਦੇ ਹੋਏ ਨਜ਼ਰ ਆਉਣਗੇ?
ਹਾਂਜੀ, ਬਿਲਕੁਲ, ਜੋ ਨਵਾਂ ਸੈਸ਼ਨ ਹੈ ਇਸ ਸਕੂਲ ਦੇ ਵਿੱਚ ਬੱਚੇ ਜ਼ਰੂਰ ਪੜ੍ਹਦੇ ਨਜ਼ਰ ਆਉਣਗੇ। ਇਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਹੋਈ ਹੈ ਸਾਡੇ MLA Shri Ashok Parashar ਪੱਪੀ ਦੀ, ਜਿਨ੍ਹਾਂ ਨੇ ਦੇਖ ਰੇਖ ਵਿੱਚ ਦਿਨ ਰਾਤ ਕੰਮ ਕਰਕੇ ਅੰਤਮ ਜੋ ਸ਼ੋਹਾਂ ਹੈਗੀਆਂ ਸਕੂਲ ਦੀਆਂ, ਉਹ ਪੂਰੀਆਂ ਹੋਣ ਜਾ ਰਹੀਆਂ ਹੈਗੀਆਂ ਜੀ।
ਲੱਗਦਾ ਵੀ ਇਲਾਕੇ ਦੇ ਜਿਹੜੇ ਬੱਚੇ ਨੇ, ਜਿਹੜਾ ਪੂਰਾ ਹਲਕਾ ਸੈਂਟਰਲ ਆ, ਉਹਨਾਂ ਨੂੰ ਇੱਕ ਬਹੁਤ ਵੱਡਾ ਹੁੰਗਾਰਾ ਸਿੱਖਿਆ ਦੇ ਖੇਤਰ 'ਚ ਮਿਲੂਗਾ?
ਹਾਂਜੀ, ਇਹ ਥੋੜ੍ਹਾ ਜਿਹਾ ਪਿਛੜਿਆ ਹੋਇਆ ਇਲਾਕਾ ਸੀ, ਇੱਥੇ ਜ਼ਰੂਰਤ ਸੀ ਇਹੋ ਜਿਹੇ ਸਕੂਲ ਦੀ। ਮਿਡਲ ਕਲਾਸ ਲੋਕ ਸਾਡੇ ਵਰਗੇ ਰਹਿੰਦੇ ਹੈਗੇ ਆ ਔਰ ਇਹਨਾਂ ਨੂੰ ਲੋੜ ਸੀ ਵੀ ਸਕੂਲ ਬਹੁਤ ਦੂਰ ਜਾਣਾ ਪੈਂਦਾ ਸੀ ਬੱਚਿਆਂ ਨੂੰ, ਔਰ ਬਿਲਕੁਲ ਏਰੀਏ ਦੇ ਵਿੱਚ ਅੱਜ ਇਹ ਸਕੂਲ ਖੁੱਲ੍ਹਣ ਜਾ ਰਿਹਾ ਹੈਗਾ। ਇਹਦੇ ਨਾਲ ਬਹੁਤ ਵੱਡਾ ਸਾਡੀਆਂ ਧੀਆਂ ਭੈਣਾਂ ਨੂੰ ਫਾਇਦਾ ਹੋਏਗਾ ਜੀ।
ਪਿੱਛੋਂ ਦੇਖੋ ਜੀ, ਇਹ ਆਮ ਆਦਮੀ ਪਾਰਟੀ ਸਰਕਾਰ ਆ ਤੇ ਇਹ ਜਿਹੜਾ ਡਾਕਟਰ BR Ambedkar Baba Sahib ਦਾ ਜੋ ਸੁਪਨਾ ਸੀ, ਉਹ ਆਮ ਆਦਮੀ ਪਾਰਟੀ ਸਰਕਾਰ ਪੂਰਾ ਕਰ ਰਹੀ ਆ। ਠੀਕ ਆ, ਸਕੂਲ ਇਹ ਤੁਹਾਡੇ ਸਾਹਮਣੇ ਬਥੇਰੇ ਸਕੂਲ ਤੁਸੀਂ ਦੇਖੇ ਹੋਣੇ ਆ, ਬਥੇਰੇ ਸਕੂਲਾਂ 'ਚ ਤੁਸੀਂ, ਕਿਉਂਕਿ ਮੀਡੀਆ ਦਾ ਤੁਸੀਂ ਚੌਥਾ ਥੰਮ੍ਹ ਹੋ, ਤੁਹਾਡੇ ਰਾਹੀਂ ਸਭ ਲੋਕ ਜਾਣਦੇ ਨੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹ ਲਈ ਇੱਕ ਨੰਬਰ ਦਾ ਸਕੂਲ ਬਣ ਰਿਹਾ ਹੈਗਾ, ਜਿਵੇਂ 6ਵੀਂ ਤੋਂ 12ਵੀਂ ਤੱਕ ਜੋ ਵੀ ਆ, ਵਧੀਆ ਤਰੀਕੇ ਨਾਲ ਐਡਮਿਸ਼ਨਾਂ ਹੋਣਗੀਆਂ, ਔਨਲਾਈਨ ਐਡਮਿਸ਼ਨ ਹੋਣਗੀਆਂ, ਕੋਈ ਘਪਲੇਬਾਜ਼ੀ ਨਹੀਂ ਹੋਊਗੀ, ਕੋਈ ਕੁਛ ਨਹੀਂ ਹੋਊਗਾ। ਸਭ ਤੋਂ ਸਾਡਾ ਮਕਸਦ ਇਹੀ ਆ।
ਤੁਹਾਡਾ ਵਾਰਡ ਇੱਕਦਮ ਨਾਲ ਲੱਗਦਾ, ਲੱਗਦਾ ਵੀ ਵੱਡਾ ਫਾਇਦਾ ਜਿਹੜੇ ਤੁਹਾਡੇ ਇਲਾਕੇ ਦੇ ਬੱਚੇ ਆ ਉਹਨਾਂ ਦੇ ਵਾਸਤੇ ਹੈ?
ਵਾਰਡ ਨਾਲ ਦੇਖੋ ਜੀ, ਇੱਕ ਸੜਕ ਦਾ ਫਾਸਲਾ ਹੈਗਾ। ਵਾਰਡ ਮੇਰਾ ਉਹ ਰਾਜੂ ਬਾਬੇ ਦਾ ਨਾਮ ਦੇ ਨਾਲ ਆ, ਕਿਉਂਕਿ ਉਹ ਰਾਜੂ ਅੱਡ ਦੇ ਵਾਰਡ ਦੇ ਬੱਚੇ ਕੁਛ, ਕੁਛ ਮੇਰੇ ਵਾਰਡ ਦੇ ਕੁਛ, ਉਹ ਮੇਨ ਜਿਹੜੇ ਇੰਟੈਲੀਜੈਂਟ ਬੱਚੇ ਨੇ ਉਹਨਾਂ ਨੂੰ ਹੀ ਇੱਥੇ ਪੜ੍ਹਨ ਦੀ ਉਹ ਮਿਲੂਗਾ, ਪਰਮਿਸ਼ਨ ਮਿਲੂਗੀ ਜਾਂ ਔਨਲਾਈਨ ਜਿਹੜਾ ਜੋ ਕੁਛ ਹੈਗਾ ਵੀ ਜੋ ਬੱਚੇ ਲਾਇਕ ਹੋਣਗੇ ਉਹਨਾਂ ਨੂੰ ਹੀ ਇੱਥੇ ਉਹ ਮਿਲੂਗੀ। ਇਹ ਨਹੀਂ ਕਿ ਜਿਹੜਾ ਜਿੰਨੇ ਫੋਨ ਕੀਤਾ ਵੀ ਚੱਕ ਕੇ ਉਹ ਬੱਚਾ ਲਾ ਦਿਓ, ਉਹ ਲਾ ਦਿਓ, ਵੀ ਅਸੀਂ ਇਹ ਜਿਹੜੇ ਹਾਂ ਵੀ ਜਿਹੜੀ ਸਾਡੇ ਅਰਵਿੰਦਰ ਕੇਜਰੀਵਾਲ ਜਾਂ ਮਾਨ ਸਾਹਿਬ ਜਾਂ ਸਾਡੇ MLA ਸਾਹਿਬ ਜਾਂ ਜੋ ਵੀ ਸਾਡੀ ਵੈਲਟੀਅਰ ਟੀਮ ਹੈਗੀ ਆ, ਉਹ ਚਾਹੁੰਦੀ ਹੈ ਵੀ ਸਾਰੇ ਵੀ ਇੱਕ ਨੰਬਰ ਦੇ ਬੱਚੇ ਪੜ੍ਹਨ, ਜਿਹੜੇ ਇੰਟੈਲੀਜੈਂਟ, ਜੋ ਕਿ ਜਿਹੜਾ ਬੱਚੇ ਵਧੀਆ ਪੜ੍ਹਾਈ ਕਰਨਗੇ ਉਹਨਾਂ ਨੂੰ ਵੀ ਅੱਗੇ ਜਿਹੜੇ ਬੱਚੇ ਨਹੀਂ ਪੜ੍ਹਦੇ ਨੇ ਜਾਂ ਖੇਲ ਕੂਦ ਜਾਂ ਹੋਰ ਵੀ ਲਾ ਲਓ, ਇਹ ਗਰੀਬਾਂ ਵਾਸਤੇ ਆ ਜਿੰਨ ਹਾਂ, ਸਪੋਰਟਸ ਵਗੈਰਾ 'ਚ ਵੀ ਹਰ ਚੀਜ਼ 'ਚ ਹੋਣਗੇ।
ਟੈਲੈਂਟ ਦੇ ਆਧਾਰ ਤੇ।
ਮਤਲਬ ਬਹੁਤ ਅੱਛਾ, ਬਹੁਤ ਵਧੀਆ ਹੋਊਗਾ, ਸਭ ਕੁਝ ਹੋਊਗਾ।